ਸਾਦਿਕ ਮੁਰਦਾਬਾਦ, ਸਰਜੀਤ ਸਿੰਘ ਜੇਈ ਮੁਰਦਾਬਾਦ।
ਥੋੜੇ ਬਾਈ ਲਾ ਦਿਓ। ਚਲੋ ਠੀਕ।
ਬਾਈ ਜੀ, ਕੀ ਨਾਮ ਆ ਤੇ ਤੁਸੀਂ ਅੱਜ ਬਿਜਲੀ ਘਰ ਪਹੁੰਚੇ ਹੋ ਸਾਦਿਕ, ਕੀ ਕਹਿਣਾ ਜੀ ਤੁਹਾਡਾ?
ਬਿਲਕੁਲ ਜੀ, ਮੈਂ ਸੋਹਣ ਸਿੰਘ ਐਮਸੀ। ਸਾਡੇ ਵਾਰਡ ਦਾ ਬੱਚਾ ਇੱਥੇ ਕੰਮ ਕਰਨ ਆਉਂਦਾ ਸੀਗਾ ਜੀ ਠੇਕੇਦਾਰ ਗੁਰਦੇਵ ਸਿੰਘ ਜੀ ਕੋਲੇ, ਤੇ ਕੰਮ ਕਰ ਰਿਹਾ ਸੀਗਾ। ਚਲਦੇ ਕੰਮ ਦੇ ਵਿੱਚ ਟਰਾਈ ਲਈ ਗਈ ਹੈ ਜੀ, ਜਿਹਦੇ ਨਾਲ ਸਾਡੇ ਬੱਚੇ ਦੀ ਜਾਨ ਚਲੀ ਗਈ ਹੈ ਜੀ।
ਕਦੋਂ ਦੀ ਘਟਨਾ ਹੈ?
ਇਹ ਕੱਲ ਸ਼ਾਮ ਦੀ ਘਟਨਾ ਹੈ ਜੀ।
ਕੀ ਅਧਿਕਾਰੀ, ਉੱਚ ਅਧਿਕਾਰੀ ਨੇ ਕਿਸੇ ਨਾਲ ਗੱਲ ਹੋਈ ਹੈ?
ਉੱਚ ਅਧਿਕਾਰੀਆਂ ਨੇ ਸਾਨੂੰ ਤਾਂ ਕਿਹਾ ਸੀਗਾ ਕਿ ਤੁਸੀਂ ਥਾਣੇ ਵਗੈਰਾ ਦੇ ਵਿੱਚ ਨਹੀਂ ਜਾਣਾ ਤੇ ਸਾਡੇ ਨਾਲ ਬੈਠ ਕੇ ਗੱਲ ਕਰ ਲਓ, ਪਰ ਇੱਥੇ ਸਾਨੂੰ ਲੱਗਦਾ ਹੈ ਕਿ ਮਾਮਲਾ ਉਲਝਦਾ।
ਇਹ ਕੋਈ ਵੀ ਜ਼ਿੰਮੇਵਾਰੀ ਨਹੀਂ।
ਜ਼ਿੰਮੇਵਾਰੀ ਨਹੀਂ ਲੈ ਰਹੇ ਉਸ।
ਪੁਲਿਸ ਕੰਪਲੇਂਟ ਨਹੀਂ ਕੀਤੀ ਜੀ ਪਹਿਲਾਂ, ਇਸ ਤੋਂ ਪਹਿਲਾਂ?
ਅਸੀਂ ਦਰਖਾਸਤ ਦੇ ਕੇ ਆਏ, ਅੱਜ ਦੇ ਕੇ ਆਏ ਦਰਖਾਸਤ।
ਇੱਕ ਘਟਨਾ ਕੱਲ ਦੀ ਹੈ ਜੀ?
ਕੱਲ ਦੀ ਹੈ।
ਉਹ ਕੱਲ ਸਾਨੂੰ
ਅਸੀਂ ਪਹਿਲਾਂ ਹਸਪੀਟਲ ਵਗੈਰਾ ਸੀਗੇ ਨਾ ਜੀ।
ਓਕੇ ਜੀ, ਤੇ ਅਗਲੀ ਕਾਰਵਾਈ ਕੀ ਕਰ ਰਹੇ ਹੋ ਜੀ?
ਅਸੀਂ ਤਾਂ ਇਨਸਾਫ ਚਾਹੁੰਦੇ ਹਾਂ ਜੀ, ਕਿਉਂਕਿ ਜੋ ਲੜਕੇ ਦੀ ਡੈਥ ਹੋਈ, ਉਹਦੇ ਮਾਪੇ ਬਜ਼ੁਰਗ ਨੇ, ਇੱਕ ਭੈਣ ਵਿਆਹੁਣ ਲਈ ਪਈ ਹੈ, ਇਕੱਲਾ ਉਹੀ ਕਮਾਉਣ ਵਾਲਾ ਸੀਗਾ ਜੀ। ਅੱਜ ਉਹਦੀ ਵੀ ਡੈਥ ਹੋ ਗਈ ਤੇ ਬਿਲਕੁਲ ਸਮਝੋ ਬੇਕਾਰ ਹੋ ਗਏ ਨੇ, ਅੱਜ ਰੋਟੀ ਦੇ ਮੁਹਤਾਜ ਹੋ ਗਏ ਨੇ ਜੀ।
ਕਿੰਨੇ ਬੱਚੇ ਜੀ ਇਸ?
ਇਹਦੀ ਮੈਰਿਜ ਹੋਈ ਨੂੰ 8-10 ਮਹੀਨੇ ਹੋਏ ਆ ਜੀ। ਇਹਦੀ ਵਾਈਫ ਪ੍ਰੈਗਨੈਂਟ ਹੈ 4-5 ਮਹੀਨਿਆਂ ਦੀ ਜੀ।
ਕੀ ਨਾਮ ਸੀਗਾ ਜੀ?
ਅਮਰਜੀਤ ਸਿੰਘ ਜੀ, ਲੱਡੂ ਕਹਿੰਦੇ ਆ ਉਹਨੂੰ ਪਿਆਰ ਨਾਲ।
ਬੋੜ ਸਿੰਘ ਜੀ।
ਬੋੜ ਸਿੰਘ ਜੀ, ਜੋ ਅੱਜ ਤੁਸੀਂ ਇਹ ਬਿਜਲੀ ਘਰ, ਇਹ ਕੀ ਘਟਨਾ ਵਾਪਰੀ ਤੇ ਕੀ ਗੱਲ?
ਮੇਰਾ ਬੱਚਾ ਕੰਮ ਕਰਦਾ ਸੀ ਇਹਨਾਂ ਮੁਲਾਜ਼ਮਾਂ ਨਾਲ, ਅਮਰਜੀਤ ਸਿੰਘ।
ਕਿੰਨਾ ਟਾਈਮ ਹੋ ਗਿਆ ਜੀ ਕੰਮ ਕਰਦੇ ਨੂੰ ਠੇਕੇਦਾਰ ਨਾਲ?
ਕੰਮ ਕਰਦੇ ਨੂੰ ਤਾਂ ਹੋ ਗਏ ਨੇ 8-9 ਸਾਲ ਹੋ ਗਏ ਨੇ ਤੇ ਇੱਥੇ ਕਰਦੇ ਨੂੰ ਹੋ ਗਿਆ ਮਹੀਨਾ ਡੇਢ ਹੋ ਚੱਲਿਆ ਜੀ। ਹਾਂਜੀ।
ਤੇ ਕੀ ਗੱਲਬਾਤ ਹੋਈ ਹੈ ਜੀ?
ਗੱਲਬਾਤ ਹੋਈ ਹੈ, ਸਾਨੂੰ ਇਨਸਾਫ ਚਾਹੀਦਾ ਜੀ।
ਬੱਚੇ ਦੀ ਕਿਸ ਤਰ੍ਹਾਂ ਮੌਤ ਹੋਈ ਹੈ ਜੀ?
ਬਿਜਲੀ ਕਾਰਨ ਹੋਈ ਹੈ ਜੀ। ਬਿਜਲੀ ਦੇ ਇਹਨਾਂ ਫੇਰ ਨਹੀਂ ਛੱਡਿਆ ਤੇ ਪਰਮਿਟ ਲਿਆ ਸੀ, ਉਹ ਇਹਨਾਂ ਦੂਜਾ
ਪਰਮਿਟ ਨਹੀਂ ਸੀ ਲਿਆ ਜੀ?
ਅਣਗਹਿਲੀ ਕੀਤੀ ਹੈ।
ਅਣਗਹਿਲੀ ਕੀਤੀ ਹੈ, ਛਡਾ ਦਿੱਤਾ।
ਇਹਨਾਂ ਦਾ ਘਰ।
ਬਿਜਲੀ ਵਾਲਿਆਂ ਦੀ ਅਣਗਹਿਲੀ ਨਾਲ ਹੋਇਆ?
ਹਾਂਜੀ, ਬਿਜਲੀ ਵਾਲਿਆਂ ਦੀ ਅਣਗਹਿਲੀ ਕਾਰਨ ਹੋਇਆ।
ਸਰ, ਕੀ ਨਾਮ ਹੈ ਜੀ?
ਜਗਪਾਲ ਸਿੰਘ।
ਕੀ ਕਹੋਗੇ, ਤੁਸੀਂ ਅੱਜ ਬਿਜਲੀ ਘਰ ਪਹੁੰਚੇ ਹੋ?
ਇਹ ਸਾਡਾ ਲੜਕਾ ਸੀ ਅਮਰਜੀਤ ਸਿੰਘ, ਕੱਲ ਗੁਰਦੇਵ ਸਿੰਘ ਠੇਕੇਦਾਰ ਨਾਲ ਕੰਮ ਕਰਦਾ ਸੀ। ਕੰਮ ਕਰਨ ਦੇ ਉਪਰੰਤ ਸਰਜੀਤ ਸਿੰਘ ਜੇਈ ਨੇ ਪਰਮਿਟ ਲਿਆ ਸੀ। ਉਹਨੇ ਪਰਮਿਟ ਲੈਣ ਤੋਂ ਉਹਨੇ ਪਤਾ ਨਹੀਂ ਹੁਣ ਕਿਸ ਜੇਈ ਦੀ ਜਾਂ ਐਸਡੀਓ ਕਹਿਣ ਤੇ ਸਪਲਾਈ ਚਲਾ ਦਿੱਤੀ, ਸਾਡੇ ਮੁੰਡੇ ਦੀ ਔਨ the spot death ਹੋ ਗਈ।
ਤੁਸੀਂ ਕੀ ਮੰਗ ਕਰਦੇ ਹੋ?
ਮੰਗ ਕਰਦੇ ਯਾਰ, ਉਹਦਾ ਪਿਓ ਹੈ ਛੋਟਾ ਅਜੇ ਹਲਕੀ ਉਮਰ ਦਾ, 22 ਤੋਂ 23 ਸਾਲ ਦਾ, 8-9 ਮਹੀਨੇ ਪਹਿਲਾਂ ਵਿਆਹ ਹੋਇਆ, ਵਾਈਫ ਉਹਦੀ ਪ੍ਰੈਗਨੈਂਟ ਹੈ। ਕਿੱਥੇ ਜਾਏਗਾ ਇਹ ਪਰਿਵਾਰ, ਦੱਸੋ ਜੀ।
ਪੰਜ ਭੈਣਾਂ ਨੇ। ਸਰ, ਕੀ ਨਾਮ ਹੈ ਜੀ?
ਗੁਰਦੇਵ ਸਿੰਘ ਜੀ।
ਕੀ ਘਟਨਾ ਵਾਪਰੀ ਸਰ ਕੱਲ?
ਕੱਲ ਇੱਥੇ ਕੰਮ ਕਰ ਰਹੇ ਸੀ ਜੀ ਰੋਡ ਦਾ, ਤੇ ਏਪੀ ਫੀਡਰ ਬੰਦ ਸੀਗਾ, ਉਹਦੇ ਤੇ ਸੈਗ ਪਾ ਰਹੇ ਸੀਗੇ ਤੇ ਉਹਨਾਂ ਨੇ ਟਰਾਈ ਲੈ ਲਈ ਜੀ ਤੇ ਸ਼ਾਰਟ ਲੱਗ ਗਿਆ ਮੁੰਡੇ ਨੂੰ ਜੀ।
ਉਸ ਤੋਂ ਬਾਅਦ ਕੋਈ ਹਸਪੀਟਲ ਲੈ ਕੇ ਗਏ ਜੀ ਮੁੰਡੇ ਨੂੰ?
ਹਾਂਜੀ, ਸੁਰਤ ਪੰਜ ਜੀ, ਮੰਨ ਲਓ ਅਸੀਂ ਉਤਾਰਿਆ ਉਹਨੂੰ ਥੱਲੇ ਜੀ ਤੇ ਹਸਪੀਟਲ ਲੈ ਗਏ ਮੋਂਗਾ ਜੀ, ਉਹ ਮੁੜ ਕੇ ਕਹਿੰਦੇ ਮੈਡੀਕਲ ਲੈ ਜੀ, ਉੱਥੇ ਲੈ ਗਏ। ਹਾਂਜੀ।
ਨਗੇਲੀ ਕਿੰਨੀ ਵਰਤਦੇ ਹੋ ਜੀ, ਸਮਝਦੇ ਹੋ ਨਗੇਲੀ?
ਅਣਗਹਿਲੀ ਅੰਦਰੋਂ ਚੱਲੀ ਹੈ ਜੀ ਲਾਈਟ, ਪਰਮਿਟ ਸੀਗਾ ਮੰਨ ਲਓ, ਟਰਾਲੀ ਬਾਹਰ ਸੀ, ਪਲੇਟ ਟੰਗੀ ਜੇਈ ਸਾਹਿਬ ਹੋਰਾਂ ਨੇ ਲਿਆ ਸੀ, ਪਲੇਟ ਟੰਗੀ ਸੀਗੀ ਤੇ ਟਰਾਲੀ ਵੀ ਬਾਹਰ ਸੀ ਤੇ ਟਰਾਈ ਲੈ ਲਈ ਜੀ ਕਿਸੇ ਬੰਦੇ ਦੇ ਕਹਿਣ ਤੇ ਕਿਸੇ ਨੇ ਜੀ ਅੰਦਰੋਂ, ਅੰਦਰਲੇ ਮੁਲਾਜ਼ਮ ਨੇ। ਹਾਂਜੀ ਜੀ।
ਡੈਥ ਹੋ ਗਈ?
ਹਾਂਜੀ, ਡੈਥ ਹੋ ਗਈ ਫਿਰ।
ਪਰਿਵਾਰ ਨੂੰ ਕੀ ਵਿਸ਼ਵਾਸ ਦੇ ਰਹੇ ਹੋ?
ਆਪਾਂ ਪਰਿਵਾਰ ਦੇ ਨਾਲ ਖੜੇ ਹਾਂ ਜੀ, ਜਿੰਨੀ ਹੋਈ ਵੱਧ ਤੋਂ ਵੱਧ ਮਦਦ ਕਰਾਂਗੇ ਜੀ ਉਹਨਾਂ, ਜਿਵੇਂ ਉਹ ਕਹਣਗੇ ਉਵੇਂ ਕਰਾ ਦਿਆਂਗੇ। ਹਾਂਜੀ।
ਓਕੇ ਸਰ, ਇੱਕ ਕੱਲ ਲੜਕੀ ਨੂੰ ਲਾਈਟ ਲੱਗੀ ਹੈ ਜੀ, ਕੀ ਕਾਰਨ ਹੈ ਜੀ?
ਹਾਂਜੀ, ਕੱਲ੍ਹ ਉਹ ਨੈਸ਼ਨਲ ਹਾਈਵੇ ਦਾ ਲਾਈਨਾਂ ਦਾ ਸ਼ਿਫਟ ਦਾ ਕੰਮ ਚੱਲ ਰਿਹਾ, ਜਿਹੜੀ ਮੁਕਤਸਰ ਟੂ ਫਿਰੋਜ਼ਪੁਰ ਲਾਈਨ ਜਾ ਰਹੀ ਹੈ ਸੜਕ, ਤੇ ਕੰਪਨੀ ਵੱਲੋਂ ਸਭ ਠੇਕੇਦਾਰ ਜਿਹੜੇ ਆ ਉਹ ਕੰਮ ਕਰਾ ਰਹੇ ਸੀਗੇ ਤੇ ਉਹਦੀ ਜਿਹੜੀ ਕੱਲ ਇਨਸੀਡੈਂਟ ਹੋਇਆ, ਇਨਵੈਸਟੀਗੇਸ਼ਨ ਚੱਲ ਰਹੀ ਹੈ, ਜੋ ਵੀ ਸਾਹਮਣੇ ਆਏਗਾ ਉਹ ਕਲੀਅਰ ਕਰ ਦਿੱਤਾ ਜਾਏਗਾ।
ਪਰਿਵਾਰ ਨਾਲ ਕਿਸ ਤਰ੍ਹਾਂ ਦਾ ਜੀ?
ਹਾਂਜੀ, ਪਰਿਵਾਰ ਬਹੁਤ ਗਰੀਬ ਪਰਿਵਾਰ ਹੈ, ਕਿਉਂਕਿ ਉਹ ਚਾਰ ਪੰਜ ਭੈਣਾਂ ਦਾ ਭਰਾ ਸੀਗਾ, ਪਿੱਛੇ ਜੇ ਮੈਰਿਜ ਹੋਈ ਹੈ ਉਹਦੀ, ਉਮਰ ਥੋੜੀ ਹੈ, ਇਸ ਕਰਕੇ ਜਿਹੜਾ ਲਾਸ ਹੈ ਪਰਿਵਾਰ ਦਾ। ਉਹ ਆਏ ਹੋਏ ਨੇ, ਉਹ ਬੈਠ ਕੇ ਗੱਲਬਾਤ ਹੋ ਰਹੀ ਹੈ।
ਪਰਿਵਾਰ ਨੂੰ ਕਿਹੋ ਜਿਹਾ ਵਿਸ਼ਵਾਸ ਦਵਾਇਆ ਗਿਆ?
ਅਜੇ ਗੱਲਬਾਤ ਨਹੀਂ ਹੋਈ ਕੋਈ ਵੀ, ਅਜੇ ਆਏ ਨੇ। ਕੰਪਨੀ ਜਿਹੜੀ ਸਾਡੇ ਮੇਨ ਠੇਕੇਦਾਰ ਹੈ, ਉਹਨਾਂ ਨੂੰ ਵੀ ਬੁਲਾਇਆ ਗਿਆ ਹੈ।
ਮੇਨ ਠੇਕੇਦਾਰ ਕਿੱਥੋਂ ਦੇ ਜੀ?
ਉਹ ਪਟਿਆਲੇ ਤੋਂ ਆਏ।
ਕੀ ਨਾਮ ਹੈ ਜੀ?
ਆਸ਼ੀਸ਼ ਗਰਗ। ਆਸ਼ੀਸ਼ ਗਰਗ।
ਸਰ, ਉਹਨਾਂ ਦੇ ਧਿਆਨ ਚ ਨਹੀਂ ਗਈ?
ਹਾਂ, ਉਹਨਾਂ ਦੇ ਧਿਆਨ ਚ ਹੈ।
ਉਹਨਾਂ ਦੇ ਬੰਦਿਆਂ ਨੇ ਕਰਾਇਆ?
ਬੰਦੇ ਜਿਹੜੇ ਮੇਨ ਇਹਨਾਂ ਦੇ ਬੰਦੇ ਦੋ ਠੇਕੇਦਾਰ ਗਾਂ ਸਬਲੇਟ ਆ, ਉਹ ਵੀ ਇੱਥੇ ਮੌਕੇ ਤੇ ਮੌਜੂਦ ਸੀਗੇ।